ਸੁਖੀ ਬਸੇ ਸੰਸਾਰ ਮਾਲਕਾ, ਨਗਰ ਖੇੜੇ ਸੁੱਖ ਰੱਖੀਂ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਪਰ ਬਹੁਤੀ ਵਾਰ ਦੇਸ਼ ਉਹਨਾਂ ਸਥਿਤੀਆਂ ਦੇ ਵਿੱਚ ਆ ਜਾਂਦਾ ਹੈ ਕਿ ਜੰਗ ਕਰਨੀ ਪੈਂਦੀ ਹੈ। ਤੇ ਹੁਣ ਜੰਗ ਰੁਕ ਚੁੱਕੀ ਹੈ ਜੀ, ਤੇ ਬਾਰਡਰ ਦੇ ਨੇੜੇ ਪੈਂਦੇ ਪਿੰਡਾਂ ਤੇ ਸ਼ਹਿਰਾਂ ਨੇ ਸੁੱਖ ਦਾ ਸਾਹ ਲਿਆ, ਬਲਕਿ ਪੂਰੇ ਪੰਜਾਬ ਜਾਂ ਪੂਰੇ ਭਾਰਤ ਨੇ ਸੁੱਖ ਦਾ ਸਾਹ ਲਿਆ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਇਹ ਸਾਰੇ ਘਟਨਾਕ੍ਰਮ ਦੇ ਦੌਰਾਨ ਅਸੀਂ ਆਪਣੀ ਭਾਰਤ ਸਰਕਾਰ, ਭਾਰਤੀ ਸੈਨਾ ਦਾ ਤੇ ਭਾਰਤ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ। ਭਾਰਤ ਦੇ ਲੋਕਾਂ ਦਾ ਧੰਨਵਾਦ ਇਸ ਲਈ ਕਿਉਂਕਿ ਉਹਨਾਂ ਨੇ ਭਾਰਤੀ ਸੈਨਾ ਦੇ ਤੇ ਭਾਰਤੀ ਸਰਕਾਰ ਦੇ ਸਾਰੇ ਨਿਯਮਾਂ ਨੂੰ ਫੋਲੋ ਕੀਤਾ, ਆਰਡਰਾਂ ਨੂੰ ਫੋਲੋ ਕੀਤਾ ਅਤੇ ਪੂਰੇ ਦੇਸ਼ ਨੇ ਮੋਢੇ ਨਾਲ ਮੋਢਾ ਜੋੜ ਕੇ ਭਾਰਤੀ ਸੈਨਿਕਾਂ ਦਾ ਸਾਥ ਦਿੱਤਾ। ਜੰਗ ਰੁਕ ਚੁੱਕੀ ਹੈ ਜੀ, ਤੇ ਜੰਗ ਰੋਕਣ ਲਈ ਪਹਿਲ ਕਦਮੀ ਕੀਤੀ ਹੈ ਅਮਰੀਕਾ ਨੇ, ਜਾਂ ਕਹਿ ਲਈਏ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਹਾਂ ਸਰਪੰਚ, ਹਨਾ। ਦੁਨੀਆ ਦੇ ਇੱਕ ਇਕਨੋਮਿਕ ਪੱਧਰ ਤੇ ਸਟਰੋਂਗ ਮੁਲਕ ਨੇ ਵਿੱਚ ਆ ਕੇ ਦੋ ਮੁਲਕਾਂ ਦੇ ਵਿੱਚ ਸਮਝੌਤਾ ਕਰਾਇਆ। ਤੇ ਸਾਨੂੰ ਉਮੀਦ ਹੈ ਕਿ ਜੰਗ ਅੱਗੇ ਰੁਕੀ ਰਹੇਗੀ ਤੇ ਸ਼ਾਂਤੀ ਬਣੀ ਰਹੇਗੀ ਤੇ ਲੋਕ ਸੁੱਖ ਦਾ ਸਾਹ ਲੈਂਦੇ ਰਹਿਣਗੇ। ਜੰਗ ਦੇ ਹਮੇਸ਼ਾ ਨੁਕਸਾਨ ਹੀ ਹੁੰਦੇ ਨੇ, ਫਾਇਦੇ ਨਹੀਂ। ਪਰ ਬਹੁਤੀ ਵਾਰ ਜੰਗ ਇਸ ਲਈ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਸਾਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਅਸੀਂ ਹੈਗੇ ਹਾਂ। ਮਤਲਬ ਹੈਗੇ ਹਾਂ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਸ਼ਾਂਤੀ ਬਣਾਈ ਰੱਖਦੇ ਹੋ ਤੇ ਹੱਦੋਂ ਵੱਧ ਸ਼ਾਂਤੀ ਹੋ ਜਾਂਦੀ ਹੈ ਤਾਂ ਉਹ ਵੀ ਕਾਇਰਤਾ ਦੀ ਨਿਸ਼ਾਨੀ ਹੋ ਜਾਂਦੀ ਹੈ। ਇਸ ਕਰਕੇ ਕੁਝ ਨਾ ਕੁਝ ਦੱਸਣਾ, ਆਪਣੀ ਹੋਂਦ ਨੂੰ ਬਚਾ ਕੇ ਰੱਖਣਾ ਵੀ ਜੰਗ ਦਾ ਹਿੱਸਾ ਹੀ ਬਣ ਜਾਂਦੀ ਹੈ। ਹੁਣ ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਜੇਕਰ ਅਸੀਂ ਗੱਲ ਕਰੀਏ ਮੀਡੀਆ ਅਦਾਰਿਆਂ ਦੀ, ਤਾਂ ਤੁਸੀਂ ਸੋਚੋ ਕਿ ਉਹਨਾਂ ਨੇ ਆਪਣਾ ਜਿਹੜਾ ਰੋਲ ਹੈ ਉਹ ਸਹੀ ਤਰੀਕੇ ਨਾਲ ਨਿਭਾਇਆ। ਅਸੀਂ ਨਾ ਪਹਿਲਾਂ ਆਪਣੇ ਘਰਾਂ ਦੇ ਵਿੱਚ ਸੀਰੀਅਲ ਦੇਖਿਆ ਕਰਦੇ, ਕਹਾਣੀ ਘਰ ਕਰਕੇ, ਉਹ ਕਾਲਪਨਿਕ ਹੁੰਦਾ ਸੀ ਤੇ ਪਤਾ ਹੁੰਦਾ ਸੀ ਕਿ ਇਹ ਸਾਰੀਆਂ ਗੱਲਾਂ ਬਣਾਈਆਂ ਹੋਈਆਂ ਨੇ। ਉਹੀ ਰੋਲ ਅਦਾ ਕੀਤਾ ਹੈ ਭਾਰਤੀ ਮੀਡੀਆ ਨੇ। ਕਾਲਪਨਿਕ ਗੱਲਾਂ ਬਣਾ ਕੇ ਸਾਡੇ ਅੱਗੇ ਪਰੋਸੀਆਂ ਗਈਆਂ। ਤੁਸੀਂ ਸੋਚੋ ਕਿ ਮੀਡੀਆ ਦਾ ਜਿਹੜਾ ਸਤਰ ਹੈ ਉਹ ਕਿਸ ਲੈਵਲ ਤੱਕ ਡਿੱਗ ਚੁੱਕਿਆ ਹੈ। ਕੀ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਜੰਗ ਦੇ ਮਾਹੌਲ ਦੇ ਵਿੱਚ ਵੀ ਮੀਡੀਆ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ? ਕੀ ਇਹ ਨਹੀਂ ਚਾਹੀਦਾ ਕਿ ਸੱਚ ਸਾਡੇ ਅੱਗੇ ਪਰੋਸਿਆ ਜਾਵੇ? ਅਸੀਂ ਕਿਸ ਉੱਪਰ ਵਿਸ਼ਵਾਸ ਕਰੀਏ, ਸਾਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਭਾਰਤੀ ਮੀਡੀਆ ਨੇ, ਭਾਰਤੀ ਜਿਹੜੇ ਚੈਨਲ ਨੇ ਉਹਨਾਂ ਨੇ। ਵੱਡੇ ਵੱਡੇ ਨਾਮ, ਵੱਡੇ ਵੱਡੇ ਚੈਨਲ ਉਸ ਦੇ ਵਿੱਚ ਸ਼ਾਮਲ ਨੇ।
ਉਹ ਪੰਜਾਬੀ ਦੀ ਇੱਕ ਕਹਾਵਤ ਨਹੀਂ ਕਿ ਨਾਮ ਬੜੇ ਔਰ ਦਰਸ਼ਨ ਛੋਟੇ, ਕਿ ਜਿਨ੍ਹਾਂ ਦਾ ਨਾਮ ਤਾਂ ਬਹੁਤ ਵੱਡਾ ਹੈ ਪਰ ਕੰਮ ਕੁਝ ਵੀ ਨਹੀਂ। ਹਾਲਾਂਕਿ ਪੰਜਾਬ ਦੇ ਜਿਹੜੇ ਕੁਝ ਨਿਊਜ਼ ਚੈਨਲ ਨੇ, ਉਹਨਾਂ ਨੇ ਬੜੀ ਸੰਵੇਦਨਸ਼ੀਲ ਤਰੀਕੇ ਨਾਲ ਸਾਡੇ ਤੱਕ ਖਬਰਾਂ ਪਹੁੰਚਾਈਆਂ। ਉਹਨਾਂ ਨੇ ਬੜੇ ਸਟੀਕ ਤਰੀਕੇ ਨਾਲ ਸਾਨੂੰ ਸਹੀ ਅਤੇ ਦਰੁਸਤ ਖਬਰ ਵੀ ਦਿੱਤੀ। ਸਾਡੇ ਜਿਹੜੇ ਲੋਕਲ ਚੈਨਲ ਨੇ, ਉਹਨਾਂ ਨੇ ਵੀ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਕੀਤਾ। ਪਰ ਕੀ ਇਹ ਜ਼ਿੰਮੇਵਾਰੀ ਵੱਡੇ ਚੈਨਲਾਂ ਤੇ ਲਾਗੂ ਨਹੀਂ ਹੁੰਦੀ ਕਿ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ? ਹਾਲਾਂਕਿ ਮੀਡੀਆ ਨੂੰ ਲੋਕਤੰਤਰ ਦੇ ਵਿੱਚ ਤੀਜਾ ਸਤੰਭ ਮੰਨਿਆ ਜਾਂਦਾ ਹੈ ਤੇ ਹੋਣਾ ਵੀ ਚਾਹੀਦਾ ਹੈ। ਫਰੀਡਮ ਦੀ ਗੱਲ, ਮੀਡੀਆ ਦੀ ਸਪੀਚ ਆਫ ਫਰੀਡਮ ਦੀ ਗੱਲ ਹਮੇਸ਼ਾ ਹੋਣੀ ਚਾਹੀਦੀ ਹੈ, ਪਰ ਜੰਗ ਵਰਗੇ ਮਾਹੌਲ ਦੇ ਵਿੱਚ ਤੇ ਝੂਠੀਆਂ ਖਬਰਾਂ, ਕੀ ਇਹ ਜਾਇਜ਼ ਨਹੀਂ? ਇੱਥੇ ਇਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਇਹ ਗਲਤ ਹੈ ਤੇ ਵਿਊ ਤੇ TRP ਦੀ ਦੌੜ ਦੇ ਵਿੱਚੋਂ ਬਾਹਰ ਨਿਕਲ ਕੇ ਇਨਸਾਨੀਅਤ ਦੀ ਤੇ ਸਹੀ ਤੇ ਸਟੀਕ ਖਬਰ ਦੀ ਗੱਲ ਕਰਨੀ ਚਾਹੀਦੀ ਹੈ। ਸੋ ਇਹ ਸਾਰੀਆਂ ਗੱਲਾਂ ਕਰਦੇ ਹੋਏ ਮੈਂ ਤੁਹਾਡੇ ਤੋਂ ਇਜਾਜ਼ਤ ਲੈਨਾ ਤੇ ਕਹਿਣਾ ਆ ਕਿ ਸ਼ਾਂਤੀ ਬਣੀ ਰਹੇ, ਹਰੇਕ ਪਾਸੇ ਸੁੱਖ ਬਣਿਆ ਰਹੇ, ਚੈਨ ਬਣਿਆ ਰਹੇ, ਕਿਸੇ ਦੇ ਘਰੇ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਜਿਹਦੇ ਕਰਕੇ ਉਹਨਾਂ ਨੂੰ ਦੁੱਖ ਹੋਵੇ। ਕੋਈ ਵੀ ਦੇਸ਼ ਜੰਗ ਕਾਰਨ ਲਹੂ ਲੁਹਾਨ ਨਾ ਹੋਵੇ, ਕੋਈ ਵੀ ਦੇਸ਼ ਜੰਗ ਦੀ ਅੱਗ ਦੇ ਵਿੱਚ ਨਾ ਮੱਚੇ, ਹਰੇਕ ਪਾਸੇ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਰਹੇ। ਅਸੀਂ ਪੰਜਾਬੀ ਤਾਂ ਹਮੇਸ਼ਾ ਤੋਂ ਹੀ ਸਰਬੱਤ ਦੇ ਭਲੇ ਦੀ ਮੰਗ ਕਰਦੇ ਹਾਂ ਤੇ ਮੰਗ ਕਰਦੇ ਰਹਾਂਗੇ। ਸਾਡੀ ਅਰਦਾਸ ਦੇ ਵਿੱਚ ਵੀ ਇਹ ਗੱਲ ਅਕਸਰ ਹੁੰਦੀ ਰਹਿੰਦੀ ਹੈ ਤੇ ਹੁੰਦੀ ਰਹੇਗੀ। ਸਾਡੇ ਤਾਂ ਅਰਦਾਸ ਦੇ ਵਿੱਚ ਵੀ ਸਰਬੱਤ ਦੇ ਭਲੇ ਦੀ ਮੰਗ ਕੀਤੀ ਜਾਂਦੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।